ਦੇਖੋ ਐਡੇ ਮਾੜੇ ਹਾਲਾਤ ਹੋ ਗਏ ਨੇ ਪੰਜਾਬ ਦੇ ਕਿ ਇਹਨਾਂ ਨੇ ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਕਿ ਅਸੀਂ ਜਾਣਾ ਵਾ ਮੈਨੂੰ ਸਵੀਰ ਦਾ ਘਰ ਚ ਨਜ਼ਰਬੰਦ ਕੀਤਾ ਹੋਇਆ ਉਹ ਸਾਹਮਣੇ ਦਿਖਾਈ ਆ ਆ ਪੁਲਿਸ ਖੜੀ ਹੈ ਜੀ ਸਾਡੀ ਪੁਲਿਸ ਵਿਭਾਗ ਦੇ ਚਰਜ ਸੀਜੀਐਮ ਸਾਹਿਬ ਨੂੰ ਬੈਲਣ ਜਾਣਾ ਸੀਗਾ ਕਿ ਬੜੀ ਪੁਲਿਸ ਪ੍ਰਸ਼ਾਸਨ ਜਿਹੜੀ ਹੈਗੀ ਆ ਉਹਨੇ ਮੈਨੂੰ ਘਰ ਹੀ ਆ ਕੇ ਅੱਜ ਨਜ਼ਰਬੰਦ ਕਰਦੇ ਆ ਜੀ ਕਿ ਮਾਰ ਦੇ ਬੈਠੇ ਨੇ ਕਿ ਜਾਨ ਵੀ ਕੀ ਦੇ ਸਾਨੂੰ ਹਾਲੇ ਤੱਕ ਆਪਣੇ ਨੌਲੇ ਤਰਕਾ ਕਰ ਰਹੀ ਸੀ ਮਾਨ ਸਾਹਿਬ ਨੇ ਆ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ ਇੱਕ ਆਪਣਾ ਬਿਆਨ ਦਿੱਤਾ ਸੀਗਾ ਆ ਦਿਖਾਈਂ ਤੇ ਐਕਸੀਡੈਂਟ ਹੋਇਆ ਪਿੱਛੇ ਜੇ ਇੱਕ ਟਰੱਕ ਲਿਗਿਆ ਸਾਡੇ ਪੰਜਾਬ ਦੇ ਮੁੰਡੇ ਮਾਰੇ ਗਏ ਉਹ ਅੰਠਲੇ ਦੱਬ ਗਏ ਸੱਤ ਸਮੇਂ ਦੀ 3:00 ਵਜੇ ਤਿੰਨ ਬੱਜ ਗਏ ਤੇ ਉਹਨਾਂ ਸੱਤ ਨੂੰ ਫੌਜ ਜਿਹੜੀ ਹੈ ਉਹ ਸ਼ਹੀਦ ਨਹੀਂ ਮੰਨਦੀ ਮੇਰਾ ਤਰਕ ਇਹ ਹੈ ਕਿਉਂ ਨਹੀਂ ਮੰਨਦੀ ਉਹ ਕਿਰਾ ਉੱਥੇ ਪਿਕਨਿਕ ਪਰ ਆਉਣ ਗਏ ਸੀ ਕਰਦੇ ਤਾਂ ਗਸ਼ਤ ਉਹਦੇ ਸ਼ਮਸਤੀ ਸੀ ਨਾ ਕਹਿੰਦੇ ਲਾਈਵ ਹੋਣਾ ਸੀ ਕੱਲੇ ਅੱਜ ਦਾ ਵੀ ਹਲਕੇ ਇਲਾਕੇ ਦੇ ਵਿੱਚ ਸਾਰੇ ਪੰਜਾਬ ਦੇ सीएम ਸਾਹਿਬ ਆ ਰਹੇ ਸੀ ਕਿ ਭਗਵੰਤ ਸਾਨੀ ਜੀ ਪੂਰੇ ਪੰਜਾਬ ਚ ਫਾਰ ਦਾ ਜੰਗਾਰਾ ਤਿੱਖਾ ਜਿਹੜਾ ਫੌਜ ਚ ਭੱਤੀ ਹੋਇਆ ਸੀਗਾ ਤੇ ਫੌਜ ਚ ਵੀ ਡੈਥ ਹੁੰਦੀ ਹੈ ਉਹਦੇ ਚ ਕੀ ਸੀਗਾ सीएम ਸਾਹਿਬ ਨੇ ਆਪਣਾ ਬਿਆਨ ਦਿੱਤਾ ਸੀ ਕਿ ਜੇ ਕੋਈ ਵੀ ਫੌਜੀ ਹਰਾਂ ਆਉਣ ਦੀ ਉਹਦੀ ਡੈਥ ਹੁੰਦੀ ਹੈ ਮੰਨੀ ਨਹੀਂ ਇਹ جنگ ਕਿ ਇਹ ਕਿਸੇ ਵੀ ਕਾਰਨ ਕਰਕੇ ਨਹੀਂ ਹੋਈ ਹੈ ਤਾਂ ਹੁਣ 1 ਕਰੋੜ ਰੁਪਈਆ ਤੇ ਸਰਕਾਰੀ ਨੌਕਰੀ ਦਿੱਤੀ ਜਾਊਂਗੀ ਤਾਂ ਇਹ ਪੁਲਿਸ ਵੱਲੋਂ ਚਾਰਜ ਸੀਐਮ ਸਾਹਿਬ ਨੂੰ ਮਿਲਣ ਜਾਣਾ ਸੀਗਾ ਤੇ ਬੜੀ ਪੁਲਿਸ ਪ੍ਰਸ਼ਾਸਨ ਜਿਹੜੀ ਹੈਗੀ ਉਹਨੇ ਮੈਨੂੰ ਘਰ ਹੀ ਆ ਕੇ ਇਹ ਨਜਰਬੰਦ ਕਰ ਦਿੱਤਾ ਜੀ। ਇਮਾਰਤ ਦੇ ਬੈਠੇ ਹੀ ਜਾਮਲੀ ਦੀਰੇ ਤੋਂ ਨੂੰ ਤੇ ਬੜੀ ਗਲਤ ਗੱਲ ਹੈ ਪੰਜਾਬ ਪੁਲਿਸ ਦੀ ਪੰਜਾਬ ਦੇ ਪ੍ਰਸ਼ਾਸਨ ਦੀ ਬੜੀ ਗਲਤ ਗੱਲ ਹੈ ਕਿ ਜਾਇਜ਼ ਗੱਲ ਹੈ ਕੋਈ ਇਹਦੇ ਉੱਤੇ ਰੋਸ ਨਜ਼ਾਰਾ ਨਹੀਂ ਕਰਨ ਵਾਲੀ ਆ। ਲੇਕਿਨ ਸੀਐਮ ਸਾਹਿਬ ਜਿਹੜੇ ਹੈਗੇ ਨੇ ਉਹਦੇ ਨੂੰ ਇੱਕ ਸੀਐਮ ਬਣ ਦਿੰਦਾ ਉਹ ਸਾਂਝੇ ਹੋ ਜਾਂਦੇ ਨੇ ਪੰਜਾਬ ਦੇ। ਇੱਕ ਜਾਇਜ਼ ਗੱਲ ਹੀ ਹੈ ਕਿ ਉਹਨਾਂ ਨੇ ਉਹਦੀ ਵੀਡੀਓ ਦਿਖਾ ਕੇ ਕਹਿੰਦਾਂ ਸੀਗਾ ਕਿ ਫਿਰ ਆ ਆਪਨੇ ਸਟੇਟਮੈਂਟ ਦਿੱਤੀ ਐ ਆ ਮੇਰੇ ਪਿੰਡ ਦਾ ਪਰਿਵਾਰ ਐ ਤਕਰੀਬਨ 2 ਸਾਲ ਹੋ ਗਏ ਨੇ ਇਹ ਗੱਲ ਬੋਲਦਿਆਂ ਹਾਲੇ ਤੱਕ ਪੰਜਾਬ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਕੋਈ ਪੁਲਿਸ ਨਾਲੇ ਤਰਕਾ ਕਰ ਰਹੀ ਦੀ ਬੜੀ ਮਾੜੀ ਗੱਲ ਐ ਮੈਂ ਬਹੁਤ ਸਖਤ ਸ਼ਬਦਾਂ ਨਾਲ ਇਸ ਗੱਲ ਦੀ ਨਿਖੇਦੀ ਕਰਦਾ ਪੰਜਾਬ ਪੁਲਿਸ ਦੀ ਬਹੁਤ ਮਾੜੀ ਗੱਲ ਐ ਕਿ ਕੋਈ ਸਰਕਾਰਾਂ ਬਦਲ ਜਾਂਦੀਆਂ ਨੇ ਪਰ ਜੋ ਸਹੀ ਗੱਲ ਐ ਉਹਨੂੰ ਸਹੀ ਨੂੰ ਸਹੀ ਕਹਿਣਾ ਚਾਹੀਦਾ ਉਹ ਇੰਗਲੀਆਂ ਗੱਲਾਂ ਦੇਖੀ ਦਾ ਇਸ ਬਾਹਰ ਹੱਥ ਨਾਲ ਸਪਾਰਟੂ ਅੱਜ ਸਾਡੇ ਹਮਕੀ ਦਰਖਤੇ ਵਿੱਚ ਪੰਜਾਬ ਦੇ ਮੁੱਖ ਤਰੀਕਾਂ ਵਰਦਾਂ ਜੀ ਆ ਰਹੇ ਸੀਗੇ ਜਿਨ੍ਹਾਂ ਕੋਲ ਐਜ ਸਰਪੰਚ ਹੋਣ ਦੇ ਨਾਤੇ ਇਹਨਾਂ ਦੀ ਪੰਚਾਇਤ ਅਸੀਂ ਉਹਨਾਂ ਨੂੰ ਮਿਲਣਾ ਚਾਹੁੰਦੇ ਸੀਗੇ ਮੇਰੇ ਪਿੰਡ ਦਾ ਜਗਰਾਜ ਸਿੰਘ ਜਿਹੜਾ ਫੌਜ ਚ ਬੀਐਸਐਫ ਚ ਨੌਕਰੀ ਕਰਦਾ ਸੀਗਾ ਜਨਵਰੀ 2023 ਚ ਸ਼ਹੀਦ ਹੋ ਗਿਆ ਸੀਗਾ ਇੱਕ ਭਗਵੰਤਮਾਨ ਸਾਹਿਬ ਨੇ ਆ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਵਾ ਇਹ ਕਪੜਾ ਬਿਆਨ ਦਿੰਦਾ ਸੀਗਾ ਆ ਦਿਖਾਈ ਤੇ ਐਕਸੀਡੈਂਟ ਹੋਇਆ ਪਿੱਛੇ ਜੇ ਇੱਕ ਟਰੱਕ ਲੱਗ ਗਿਆ ਸਾਡੇ ਪੰਜਾਬ ਦੇ ਮੁੰਡੇ ਮਾਰੇ ਗਏ ਉਹ ਅੰਠਲੇ ਦੱਬ ਗਏ ਸੱਤ ਸਾਂਗ ਦੇ ਪੀਨ ਖੀਦੋਗੇ 3:00 ਬੱਜ ਗਏ ਤੇ ਉਹਨਾਂ 7 ਨੂੰ ਫੌਜ ਜਿਹੜੀ ਹੈ ਉਹ ਸ਼ਹੀਦ ਨਹੀਂ ਮੰਨਦੀ ਮੇਰਾ ਤਰਕ ਇਹ ਹੈ ਕਿਉਂ ਨਹੀਂ ਮੰਨਦੀ ਉਹ ਕਿਰਾ ਉੱਥੇ ਪਿਕਨਿਕ ਪਰਾਉਣ ਗਏ ਸੀਗੇ ਕਰਦੇ ਤਾਂ ਗਸ਼ਤ ਉਹ ਦੇਸ਼ ਵਾਸਤੇ ਸੀ ਨਾ ਐਕਸੀਡੈਂਟ ਹੋਇਆ ਪਿੱਛੇ ਜੇ ਇੱਕ ਟਰੱਕ ਲੱਗ ਗਿਆ ਸਾਡੇ ਪੰਜਾਬ ਦੇ ਮੁੰਡੇ ਮਾਰੇ ਗਏ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੇ ਹੋ ਤੇ ਸਾਡੇ ਪਿੰਡ ਦੇ ਦੋ ਮੁੰਡੇ ਆਪਰੇ ਚਾਚੇ ਤਾਇਆ ਦੇ ਮੁੰਡੇ ਸੀ ਇੱਕ ਵਾਰ ਫਦੇ ਟੋਂਡੈਂਸਲੀ ਆ ਗਈ ਸੀ ਇੱਕ ਦੀ ਪ੍ਰਸੂਰਤਗੜ ਬੈਕਫਾਇਰ ਕਰ ਗਈ ਸੀ ਥੋਪ ਜੋ ਪਰ ਪੰਜਾਬ ਸਰਕਾਰ ਵੱਲੋਂ ਜਿਹੜੀ ਨੀਤੀ ਬਣਾਈ ਗਈ ਹੈ ਕਿ 1 ਕਰੋੜ ਦੀ ਸਨਮਾਨ ਰਾਸ਼ੀ ਅਸੀਂ ਤਾਂ ਚਾਹੇ ਹਾਰਟ ਅਟੈਕ ਹੋ ਗਿਆ ਉੱਥੇ ਮਾਈਨਸ 40 ਡਿਗਰੀ ਟੈਂਪਰੇਚਰ ਦੇ ਵਿੱਚ ਡਿਊਟੀ ਤਾਂ ਤੁਸੀਂ ਲਈ ਹੈ ਨਾ ਉਹਨਾਂ ਦੀ ਉੱਥੇ ਬ੍ਰੇਨ ਹੈਮਰੇਜ ਹੋ ਗਿਆ ਹਾਰਟ ਅਟੈਕ ਹੋ ਗਿਆ ਤਾਂ ਉਹ ਸ਼ਹੀਦ ਮੰਨਿਆ ਜਾਊਗਾ ਜੀ ਦੇਸ਼ ਵਾਸਤੇ ਕਿਹਾ ਸੀ ਨਾ ਉੱਥੇ ਉਹ ਜ਼ਰੂਰੀ ਥੋੜੀ ਹੈ ਕਿ ਦੁਸ਼ਮਣ ਦੀ ਗੋਲੀ ਨਾਲ ਹੀ ਮਰੇ ਇਹਦਾ ਮਤਲਬ ਮਾਪੇ ਇਹ ਅਰਦਾਸ ਕਰਿਆ ਕਰਨ ਕਿ ਸਾਡਾ ਪੁੱਤ ਜਿਹੜਾ ਉਹ ਦੇਖੋ ਤੁਹਾ ਵੀਡੀਓ ਜਿਵੇਂ ਤੁਸੀਂ ਦੇਖੀ ਆ ਆਪਣੇ ਮੁੱਖ ਮੰਤਰੀ ਤਾਂ ਕਹਿ ਰਹੇ ਨੇ ਜਿਹੜਾ ਔਨ ਡਿਊਟੀ ਬੰਦਾ ਉਹ ਕੇ ਡੈਥ ਹੁੰਦੀ ਆ ਜ਼ਰੂਰੀ ਨਹੀਂ ਹੈਗਾ ਕਿ ਦੁਸ਼ਮਣ ਦੀ ਗੋਲੀ ਨਾਲ ਹੀ ਮਰੀ ਮੇਰੇ ਪਿੰਡ ਚ ਪੌਰ ਦਾ ਜਗਰਾਜ ਸਿੰਘ ਬੀਐਸਐਫ 45 ਬਟਾਲੀਅਨ ਚ ਜੋ ਜੌਬ ਕਰਦਾ ਸੀਗਾ 2023 ਚ ਉਹਦੀ ਡੈਥ ਹੋ ਗਈ ਆ ਕਿਛੀ ਉਹਦੀ ਬਾਈਤ ਰਹਿ ਗਈ ਆ ਦੋ ਛੋਟੀਆਂ ਬੱਚੀਆਂ ਰਹਿ ਗਈਆਂ ਨੇ ਪਿਛਲੇ ਦੋ ਸਾਲਾਂ ਤੋਂ ਦਰਦ ਦਰ ਭਟਕ ਰਹੀਆਂ ਨੇ ਸੀਐਮ ਸਾਹਿਬ ਨੂੰ ਮਿਲਣ ਦਾ ਟਾਈਮ ਮੰਗ ਰਹੀਆਂ ਨੇ ਸਾਰੇ ਅਫਸਰਾਂ ਨੂੰ ਮਿਲ ਲਈ ਕੋਈ ਸੁਣਵਾਈ ਨਹੀਂ ਹੋ ਰਹੀ ਅਸੀਂ ਅੱਜ ਸੀਐਮ ਸਾਹਿਬ ਨੂੰ ਆਏ ਜੀ ਸਰਪੰਚ ਹੋਣ ਦੇ ਨਾਤੇ ਜਿੱਤੇ ਮੇਰੀ ਪੰਚਾਇਤ ਅੱਥੀ ਮਿਲਣਾ ਚਾਹੁੰਦੀ ਸੀਗੇ ਕਿ ਸੀਐਮ ਸਾਹਿਬ ਸਾਡੀ ਆ ਪ੍ਰੋਬਲਮ ਹੈ ਤੁਸੀਂ ਕਿਹਾ ਵੀ ਕਰੋੜ ਰੁਪਈਆ ਮਿਲੂਗਾ ਕਿਰਪਾ ਕਰਕੇ ਗਰੀਬ ਪਰਿਵਾਰ ਹੈ ਮਸਲਾ ਹੱਲ ਕੀਤਾ ਜਾਵੇ ਪਰ ਤੁਸੀਂ ਦੇਖੋ ਐਡੇ ਮਾੜੇ ਹਾਲਾਤ ਹੋ ਗਏ ਨੇ ਪੰਜਾਬ ਦੇ ਕਿ ਇਹਨਾਂ ਨੇ ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਕਿ ਅਸੀਂ ਜਾਣਾ ਵਾ ਮੈਨੂੰ ਤਸਵੀਰ ਦਾ ਘਰ ਚ ਨਜ਼ਰਬੰਦ ਕੀਤਾ ਹੋਇਆ ਉਹ ਸਾਹਮਣੇ ਦਿਖਾਈ ਆ ਪੁਲਿਸ ਖੜੀ ਹੈ ਜੀ ਇਹ ਪੁਲਿਸ ਖੜੀ ਹੈ ਸਾਨੂੰ ਘਰ ਤੋਂ ਜਾਣ ਨਹੀਂ ਦੇ ਰਹੀ ਹੈਗੇ ਇਹ ਪੁਲਿਸ ਖੜੀ ਹੈ ਇਹ ਸਾਨੂੰ ਘਰ ਤੋਂ ਜਾਣ ਨਹੀਂ ਦੇ ਰਹੇ ਹੈਗੇ ਆ ਦੇਖ ਰਹੇ ਹੋ ਤੁਸੀਂ ਸਵੇਰ ਦੇ ਮੇਰੇ ਘਰੇ ਬੈਠੇ ਨੇ ਜੀ ਹੁਣ ਜਦੋਂ ਲੋਕ ਇਕੱਠੇ ਹੋ ਰਹੇ ਨੇ ਤਾਂ ਉੱਠ ਕੇ ਚਲੇ ਗਏ ਸਾਹਮਣੇ ਖੜ ਗਏ ਜੀ ਇਹ ਸਾਨੂੰ ਜਾਣ ਨਹੀਂ ਦੇ ਰਹੇ ਪਰ ਸਾਨੂੰ ਤੁਹਾਨੂੰ ਤੇ ਸਾਡੀ ਪੰਚਾਇਤ ਨੂੰ ਬੜਾ ਮਾਣ ਮੈ ਤੁਹਾਨੂੰ ਤੋੜਿਆ ਕਿ ਅਸੀਂ ਲੋਕਾਂ ਦੀ ਲੜਾਈ ਕਰਦੇ ਆਂ ਜੀ ਐਮ ਸਾਹਿਬ ਅਸੀਂ ਆਏ ਤੁਹੇ ਗੱਪਾਉਣ ਤੇ ਦਬਨ ਆਲੇ ਨਹੀਂ ਹੋਗੇ ਅਸੀਂ ਲੋਕਾਂ ਦੀ ਲੜਾਈ ਲੜਦੇ ਰਹਿਾਂਗੇ ਜਾਂ ਤੁਸੀਂ ਕਹਿ ਦਿਓ ਮੇਰਾ ਸਟੇਟਮੈਂਟ ਗਲਤ ਹੈ ਗੱਲਾਂ ਹੀ ਦੋ ਨਾ ਤੁਸੀਂ ਜਵਾਬ ਦੇ ਦਿਓ ਜੋ ਮੈਂ ਸਟੇਟਮੈਂਟ ਦਿੱਤੀ ਹੈ ਉਹ ਬਿਲਕੁਲ ਗਲਤ ਹੈ ਅੱਗੇ ਕੀ ਹੁੰਦਾ ਸੀ ਫੀਐਮ ਕੋਈ ਬਿਆਨ ਦਿੰਦਾ ਸੀ ਉਹਦੀ ਵੈਲਿਊ ਹੁੰਦੀ ਸੀ ਪਰ ਜਿਵੇਂ ਅੱਜ ਕੱਲ ਚੱਲ ਰਿਹਾ ਨਾ ਵੀ ਇਹਦੇ ਬਿਆਨਾਂ ਦੀ ਕੋਈ ਵੈਲਿਊ ਨਹੀਂ ਸਾਨੂੰ ਵੀ ਸਾਡੀ ਪੰਚਾਇਤ ਨੂੰ ਇਹ ਲੱਗ ਰਿਹਾ ਕਿ ਸੀਐਮ ਲੋਕਾਂ ਨੂੰ ਗਮਰਾਹ ਕਰ ਰਿਹਾ ਵਾ ਤੇ ਪਰ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਲੋਕਾਂ ਦੀ ਲੜਾਈ ਲੜਦੇ ਆ ਤੇ ਅੱਗੇ ਵੀ ਆਈਂ ਲੜਦੇ ਆ